ਜਿਹੜੀਆਂ ਪਾਰਟੀਆਂ ਫੰਡ ਰੇਜ਼ਿੰਗ ਦੇ ਨਾਂ ਤੇ ਕਰਪਟ ਹੁੰਦੀਆਂ ਜਾਂਦੀਆਂ, ਅੰਦਰ ਖਾਤੇ ਹੋਰ ਬਹੁਤ ਕੁਛ ਆ, ਜਿਹੜਾ ਫੇਵਰਿਟਿਜ਼ਮ ਜਾਂ ਸਾਡੇ ਮੁਲਕਾਂ ਵਾਲਾ ਇੱਥੇ ਵੀ ਹੋਣ ਲੱਗ ਪਿਆ।
ਹੂੰ
ਮੈਨੂੰ ਲੱਗਦਾ ਵੀ ਉਹਨੇ ਇਹਨਾਂ ਦੇ ਮੱਚ ਮਾਰ ਦਿੱਤੇ ਆ, ਜਿਵੇਂ ਠੇਠ ਪੰਜਾਬੀ ਚ ਕਹਾਂ।
<laughs> ਸਰ ਜੀ, Corruption ਸਿਰਫ ਪੈਸੇ ਦੀ ਨਹੀਂ ਹੁੰਦੀ।
ਹੋਰ ਬੜਾ ਕੁਛ ਆ।
ਠੀਕ ਹੈ ਕਿ ਗਲਤ ਚੀਜ਼ ਨੂੰ ਗਲਤ ਜਗ੍ਹਾ ਤੇ ਅਪਾਇੰਟ ਕਰ ਦੇਣਾ, ਗਲਤ ਚੀਜ਼ ਨੂੰ ਗਲਤ ਜਗ੍ਹਾ ਤੇ ਲਗਾ ਦੇਣਾ।
ਹੂੰ ਛੋਟੀ ਕੁਰਸੀ ਤੇ ਵੱਡਾ ਬੰਦਾ ਬਿਠਾ ਦੇਣਾ ਤੇ ਵੱਡੀ ਕੁਰਸੀ ਤੇ ਛੋਟਾ ਬੰਦਾ ਬਿਠਾ ਦੇਣਾ।
ਵੱਡੀ ਕੋਲ, ਐਗਜ਼ੈਕਟਲੀ, ਇਹ ਵੀ Corruption ਹੈ, ਸਿਰਫ ਇਹਦੀ ਨੇਚਰ ਡਿਫਰੈਂਟ ਹੈ ਔਰ ਇਹ ਜ਼ਿਆਦਾ ਡੇਂਜਰਸ Corruption
ਹੂੰ ਤੁਸੀਂ ਨੋਟਿਸ ਕਰਦੇ ਆ ਇਸ ਗੱਲ ਨੂੰ? ਤੁਸੀਂ ਦੇਖਦੇ ਆ ਇਸ ਚੀਜ਼ ਨੂੰ?
ਹੈ। ਹੈ ਇਹ ਹੈ ਮੈਂ ਬਹੁਤ ਕਲੋਜ਼ਲੀ ਦੇਖਿਆ, ਮੈਂ ਬਹੁਤ ਪੋਜੀਸ਼ਨ ਵਿੱਚ ਪਬਲਿਕ ਸੈਕਟਰ ਵਿੱਚ ਰਿਹਾ ਵਾਂ ਔਰ ਮੈਨੂੰ ਬੜਾ ਕਲੋਜ਼ਲੀ ਦੇਖਿਆ ਹੈ।
ਹੂੰ ਨਜ਼ਰ ਘੱਟ ਆਉਂਦੀ ਹੈ। ਹੂੰ ਹੂੰ
ਇੱਥੇ ਬਸ ਤੁਹਾਨੂੰ ਅਗਰ ਤੁਹਾਡੀ ਸਿਲਵਰ ਟੰਗ ਹੈ, ਤੁਹਾਨੂੰ ਅੱਛਾ ਬੋਲਣਾ ਆਂਦਾ ਹੈ, you will be on any position.
ਹਾਂ, yes, that's it.
Who cares ਕਿ ਅਸਲ ਕੰਮ ਵਾਲਾ ਕੌਣ ਹੈ। ਇੱਕ ਮੈਂ ਤੁਹਾਨੂੰ ਮਿਸਾਲ ਦੇਣਾ।
ਹੂੰ
ਇੱਕ ਵਾਰੀ ਇੱਕ ਲੋਕਲ ਪੁਲਿਸ ਕਮਾਂਡਰ ਦੇ ਨਾਲ ਮੈਂ ਗਿਆ ਕ੍ਰਾਈਸਟ ਚਰਚ 'ਚ।
ਅੱਛਾ,
ਉਦੋਂ ਇੱਕ ਅਵਾਰਡ ਦਿੱਤਾ ਜਾ ਰਿਹਾ ਸੀ ਕ੍ਰਾਈਸਟ ਚਰਚ ਦੀ ਸ਼ੂਟਿੰਗ ਦੇ ਵਿੱਚ, ਠੀਕ ਨਾ?
ਉਹ ਇਹ ਹਾਂਜੀ, ਕ੍ਰਾਈਸਟਚਰਚ ਮੈਸੇਕਰ ਤੋਂ ਬਾਅਦ ਦੀ ਗੱਲ ਆ।
ਹਾਂ, ਤੇ ਉਹਦੇ 'ਚ ਨਾ ਉਹ ਇੱਕ ਪਾਕਿਸਤਾਨੀ ਸੀ, ਉਹਨਾਂ ਨੂੰ ਅਵਾਰਡ ਦਿੱਤਾ ਜਾ ਰਿਹਾ ਸੀ ਕਿ ਉਹ ਉਹਨਾਂ ਨੇ ਬੜਾ ਡਿਫੈਂਡ ਕੀਤਾ, ਉਹਨਾਂ ਦੀ ਵੀ ਡੈਥ ਹੋਈ, ਬੱਚੇ ਦੀ ਵੀ ਡੈਥ ਹੋਈ
ਜੀ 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 ਸਭ ਤੋਂ ਵੱਧ ਪਾਕਿਸਤਾਨੀ ਮੂਲ ਦੇ ਹੀ ਲੋਕ ਸੀ ਜਿਹੜੇ ਉੱਥੇ ਡੈਥ ਹੋਈ।
ਉੱਥੇ ਉੱਥੇ ਬਿਲਕੁਲ।
ਹਾਂਜੀ।
ਤੇ ਉੱਥੇ ਉਹ ਸਾਡੇ ਇੱਕ ਲੋਕਲ ਕਮਾਂਡਰ ਸੀ ਐਮਪੀਈਜ਼ ਦੇ, ਉਹਨਾਂ ਦੇ ਨਾਲ ਜਿਸ ਵੇਲੇ ਗੱਲ ਹੋ ਰਹੀ ਤੇ ਉੱਥੇ ਬੜੇ ਲੋਕੀ ਕਦੇ ਕੋਈ ਇੰਜ ਅੱਗੇ ਆ ਰਿਹਾ, ਕੋਈ ਇੰਜ ਕੁਰਸੀਆਂ ਲੱਗਾ, ਬੜਾ ਕੁਝ ਕਰ ਰਹੇ ਨੇ।
ਹੂੰ ਹੂੰ ਅੱਛਾ,
ਤੇ ਦੋ ਦੋ ਕੁ ਬੰਦੇ ਸੀ ਜਿਹੜੇ ਚੁੱਪ ਕਰਕੇ ਸਾਈਡ ਤੇ ਆਪਣਾ ਕੰਮ ਕਰ ਰਹੇ ਨੇ, ਠੀਕ ਹੈ।
ਓਹੋ,
ਤੇ ਉਹਨੇ ਮੈਨੂੰ ਬੜੇ ਮਜ਼ੇ ਦੀ ਗੱਲ ਕਹੀ। ਉਹਨੇ ਕਿਹਾ, ਯਾਰ, ਜਿਸ ਵੇਲੇ ਅਸੀਂ ਆਉਂਦੇ ਹਾਂ ਨਾ, ਸਾਨੂੰ ਉੱਥੇ ਪਤਾ ਹੈ ਕਿ ਕਿਹੜਾ ਨੰਬਰ ਟੰਗ ਰਿਹਾ ਤੇ ਕਿਹੜਾ ਅਸਲ ਕੰਮ ਵਾਲਾ।
ਹੂੰ
ਜਿਹੜਾ ਅਸਲ ਕੰਮ ਵਾਲਾ ਹੈ ਨਾ, ਉਹ ਸਭ ਤੋਂ ਪਿੱਛੇ ਹੋਏਗਾ, ਠੀਕ?
ਹਾਂ, ਉਹਨੂੰ ਕੋਈ ਫਰਕ ਨਹੀਂ ਪੈਂਦਾ।
ਉਹ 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 ਸਿਰਫ ਕੰਮ ਤੇ ਹੈਗਾ, ਉਹਨੂੰ ਪਤਾ ਮੈਂ ਕੰਮ ਕਰ।
He will just get the job done.
ਇਹ ਜਿਹੜੇ ਜਿੰਨੇ ਜਿਨ੍ਹਾਂ ਨੇ ਨੰਬਰ ਟੰਗਣੇ ਨੇ ਨਾ ਜਾਂ ਆਪਣੇ ਆਪ ਨੂੰ ਫੇਮਸ ਕਰਾਉਣਾ ਹੈ, they will always in the front.
ਹੂੰ ਹੁਣ ਤੁਸੀਂ ਦੇਖ ਲਓ, ਉਹਨੇ ਉਹ ਗੱਲ ਐਕਸਪ੍ਰੈਸ ਕਰਤੀ ਤੁਹਾਡੇ ਕੋਲ,
ਉਹਨੇ ਐਕਸਪ੍ਰੈਸ ਕਰ ਦਿੱਤੀ। ਇਹ ਇਹ ਹੈ ਵੇ, ਅਨਫੋਰਚੂਨੇਟਲੀ ਇਹ ਹੈ ਵੇ, ਲੇਕਿਨ ਇਹਨੂੰ ਅਸੀਂ ਕਿਸ ਤਰ੍ਹਾਂ ਚੇਂਜ ਕਰ ਸਕਦੇ ਹਾਂ is very difficult unless ਸਾਡੀ ਨਵੀਂ ਜਨਰੇਸ਼ਨ ਆਂਦੀ ਹੈ ਪਬਲਿਕ ਸੈਕਟਰ ਵਿੱਚ।
ਸੱਚਾਈ ਇਹੀ ਹੈ। ਹੂੰ
ਔਰ ਮੈਂ ਇਨਕਰੇਜ ਕਰਾਂਗਾ ਆਪਣੇ ਬੱਚਿਆਂ ਨੂੰ ਕਿ ਪਲੀਜ਼ ਪਬਲਿਕ ਸੈਕਟਰ ਵਿੱਚ ਆਓ, ਜਿੱਥੇ ਪਾਲਿਸੀਆਂ ਬਣਦੀਆਂ ਨੇ, ਜਿੱਥੇ ਡਿਸੀਜਨ ਮੇਕ ਹੁੰਦੇ ਨੇ।
ਬਿਲਕੁਲ ਸਹੀ। ਹੂੰ
ਅਸ- ਸਾਡਾ ਬਹੁਤ ਘੱਟ ਟ੍ਰੈਂਡ ਹੈ।
ਬਿਲਕੁਲ ਸਹੀ। ਪਾਲਿਸੀ ਮੇਕਿੰਗ ਸਾਡੇ ਬੰਦੇ ਹੈ ਹੀ ਨਹੀਂ।
ਅਸੀਂ ਜ਼ਿਆਦਾ ਬਸ ਸਾਡੇ ਹੈ ਹੀ ਨਹੀਂ। ਅਸੀਂ ਬਿਜ਼ਨਸ ਜ਼ਰੂਰ ਰਹੇ ਹਾਂ, ਛੋਟੇ ਸਮਾਲ ਬਿਜ਼ਨਸ, ਜਾਂ ਅਸੀਂ ਪ੍ਰਾਪਰਟੀ ਬਹੁਤ ਜ਼ਿਆਦਾ, ਠੀਕ,
ਔਰ ਕਾਮਯਾਬ ਹਾਂ, ਇਹ 'ਚ ਕੋਈ ਸ਼ੱਕ ਨਹੀਂ। ਜਿੰਨੀ ਮਿਹਨਤ ਅਸੀਂ ਲੋਕ ਕਰਦੇ ਹਾਂ, ਅਸੀਂ ਕਾਮਯਾਬ ਹਾਂ ਜੀ।
ਅਸੀਂ ਟੈਕਸ ਪੇਅਰ ਹਾਂ, ਅਸੀਂ ਇੰਨੇ ਵੱਡੇ ਟੈਕਸ ਪੇਅਰ ਹਾਂ, ਲੇਕਿਨ ਅਸੀਂ ਬੱਚਿਆਂ ਨੂੰ ਇਨਕਰੇਜ ਨਹੀਂ ਕਰ ਰਹੇ ਪਬਲਿਕ ਸੈਕਟਰ ਵਾਸਤੇ।
ਪਰ ਮਾਫ ਕਰਨਾ ਗੁਲ ਸਾਹਿਬ, ਇਹ ਤਾਂ ਪਬਲਿਕ ਸਰਵੈਂਟਸ ਦੀ ਡਿਊਟੀ ਬਣਦੀ ਆ ਵੀ ਜੇ ਉਹ ਸਾਡੇ ਟੈਕਸ ਦੇ ਵਿੱਚੋਂ ਤਨਖਾਹ ਲੈ ਰਹੇ ਆ, ਘੱਟੋ ਘੱਟ ਉਹ ਜਸਟੀਫਾਈ ਤਾਂ ਕਰ।
ਹੂੰ ਜਸਟੀਫਾਈ ਕਰਨ, ਲੇਕਿਨ ਅਗਰ ਉਹ ਨਹੀਂ ਕਰ ਰਹੇ ਤੇ ਅਸੀਂ ਉਹਨਾਂ ਨੂੰ ਕਿੱਥੋਂ ਫੜੀਏ?
ਹੂੰ ਸਾਨੂੰ ਹਿੱਸਾ ਬਣਨਾ ਪਊਗਾ।
ਸਾਨੂੰ ਉਹਦਾ ਹਿੱਸਾ ਬਣਨਾ ਪੈਣਾ, ਸਾਨੂੰ ਸਿਸਟਮ ਵਿੱਚ ਵੜਨਾ ਪੈਣਾ।
ਹੂੰ ਹੂੰ
ਸਿਸਟਮ ਵਿੱਚ ਵੜਾਂਗੇ, ਸਾਡੇ ਬੱਚੇ ਕੱਲ ਗਰੋ ਹੋਣਗੇ, ਇਹ they will be the decision maker.
ਬਿਲਕੁਲ ਸਹੀ।
ਜਦੋਂ ਅਸੀਂ ਸੀ, ਅਸੀਂ ਫਸਟ ਜਨਰੇਸ਼ਨ ਸੀ, ਅਸੀਂ ਇੱਕ ਲੈਵਲ ਤੋਂ ਅੱਗੇ ਜਾਣ ਜਦੋਂ ਜਾਣ ਲੱਗੇ, ਸਾਨੂੰ ਬਹੁਤ ਪੋਲੀਟੀਕਲ ਰੈਜ਼ਿਸਟੈਂਸ ਮਿਲੀ, ਠੀਕ ਹੈ, ਮੈਨੂੰ ਆਪ ਮਿਲੀ।
ਹੂੰ ਹੂੰ ਜੀ, ਓਕੇ, ਮੈਂ ਸਮਝਦਾ।
ਮੈਂ ਇੱਕ ਸਰਟਨ ਲੈਵਲ ਤੱਕ ਜਿਸ ਵੇਲੇ ਗਿਆ, ਉਸ ਤੋਂ ਬਾਅਦ ਮੈਨੂੰ ਬਹੁਤ ਸਖਤ ਰੈਜ਼ਿਸਟੈਂਸ ਮਿਲੀ ਕਿ ਯਾਰ, ਇਹ ਇਸ ਤੋਂ ਅੱਗੇ ਅਗਰ ਜਾਂਦਾ ਹੈ, then there will be different decisions.
ਮੈਂ ਸਮਝਦਾ। So you could easily smell that.
ਠੀਕ ਹੈ, ਹਾਂ, I could smell that.
Hmm.
That's one of the reason why I resign.
Oh, of course.
ਠੀਕ ਹੈ, ਲੇਕਿਨ ਜਿਸ ਲਈ ਸਾਡੀ ਸੈਕੰਡ ਜਨਰੇਸ਼ਨ ਆਂਦੀ ਹੈ, ਇਹਨਾਂ ਨੂੰ ਐਕਸੈਂਟ ਦੀ ਪ੍ਰੋਬਲਮ ਨਹੀਂ ਹੈ, ਲੈਂਗੁਏਜ ਦੀ ਪ੍ਰੋਬਲਮ ਨਹੀਂ ਹੈ।
ਕੋਈ ਬੈਰੀਅਰ ਨਹੀਂ ਉਹਨਾਂ ਦੇ।
They can talk in their own language ਔਰ ਦੇ ਨੋ ਦ Exactly, they know the system.
Of course. ਸਿਸਟਮ ਨੂੰ ਵੱਧ ਜਾਣਦੇ ਆ। ਹੂੰ
ਉਹਨਾਂ ਵਾਸਤੇ ਅੱਗੇ ਵਧਣਾ, ਅਸੀਂ ਐਟਲੀਸਟ ਬੇਸ ਬਣਾ ਦਿੱਤੀ ਹੈ।
ਜੀ ਜੀ
ਹੁਣ ਉਹਦੇ ਤੇ ਬਿਲਡਿੰਗ ਜਿਹੜੀ ਖੜੀ ਕਰਨੀ ਹੈ, ਮੈਂ ਆਪਣੇ ਸਾਰੇ ਭੈਣ ਭਰਾਵਾਂ ਨੂੰ ਕਹਾਂਗਾ, ਪਲੀਜ਼ ਆਪਣੇ ਬੱਚਿਆਂ ਨੂੰ
ਜਿਵੇਂ ਇੰਗਲੈਂਡ ਤੇ ਕੈਨੇਡਾ ਚ ਹੋਇਆ, ਅਗਲੀ ਪੀੜ੍ਹੀ ਜਿਹੜੀ ਆ, ਉਹਨੇ ਪੋਲੀਟੀਕਲੀ ਵੀ, ਸੋਸ਼ਲੀ ਵੀ ਬੜਾ ਅੱਛਾ ਕਰਤਾ ਹਨਾ।
ਪੋਲੀਟੀਕਲ ਸਟਰੋਂਗ ਵੈਰੀ ਸਟਰੋਂਗ ਨੇ।